ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੰਜਾਬੀ ਵਿਰਸੇ ਦੇ ਵਿੱਚ, ਪੰਜਾਬੀ ਸੱਭਿਆਚਾਰ ਦੇ ਵਿੱਚ ਜੋ ਭਰਜਾਈ ਤੇ ਜੇਠ ਦੀਆਂ ਬੋਲੀਆਂ ਦੀ ਨੋਕ-ਝੋਕ ਹੈ, ਉਹਨੂੰ ਪੇਸ਼ ਕਰਨ ਦੀ ਨਿਮਾਣੀ ਜਿਹੀ ਕੋਸ਼ਿਸ਼ ਕਰ ਰਹੇ ਹਾਂ। ਆਸ ਕਰਦੇ ਹਾਂ ਸਾਰਿਆਂ ਨੂੰ ਬੜੀ ਪਸੰਦ ਆਊਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਸੋਹਣਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ। ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ। ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ ਸੂਰਮਿਆ, ਕਦੇ ਕੱਲੀ ਨੂੰ ਟੱਕਰੀਂ ਵੇ ਜੇਠਾ ਸੂਰਮਿਆ, ਕਦੇ ਕੱਲੀ ਨੂੰ ਟੱਕਰੀਂ ਵੇ ਜੇਠਾ ਸੂਰਮਿਆ, ਕਦੇ ਕੱਲੀ ਨੂੰ ਟੱਕਰੀਂ। ਜੇਠ ਮੇਰੇ ਦਾ ਪਵੇ ਚੁਬਾਰਾ, ਜੇਠ ਮੇਰੇ ਦਾ ਪਵੇ ਚੁਬਾਰਾ, ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦਾ ਗਾਰਾ। ਮੇਰੀ ਹਾਂ ਵੱਜ ਗਈ, ਸਿਖਰੋਂ ਡਿੱਗਿਆ ਚੁਬਾਰਾ, ਮੇਰੀ ਹਾਂ ਵੱਜ ਗਈ, ਸਿਖਰੋਂ ਡਿੱਗਿਆ ਚੁਬਾਰਾ, ਮੇਰੀ ਹਾਂ ਵੱਜ ਗਈ। ਜੇਠ ਜਠਾਣੀ ਚਾਹ ਸੀ ਪੀਂਦੇ, ਜੇਠ ਜਠਾਣੀ ਚਾਹ ਸੀ ਪੀਂਦੇ, ਪੀਂਦੇ ਪੀਂਦੇ ਲੜ ਪਏ ਨੀ ਉੱਥੇ ਕੌਲੀ, ਕੌਲੀ, ਕੌਲੀ ਤੇ ਗੜਵੀ ਖੜਕੇ ਨੀ, ਉੱਥੇ ਕੌਲੀ ਤੇ ਗੜਵੀ ਖੜਕੇ ਨੀ, ਉੱਥੇ ਕੌਲੀ ਤੇ ਗੜਵੀ ਖੜਕੇ। ਛੜਾ ਜੇਠ ਨਾ ਕਿਸੇ ਦੇ ਹੋਵੇ, ਦਿਓਰ ਭਾਵੇਂ ਹੋਣ 15। ਛੜਾ ਜੇਠ ਨਾ ਕਿਸੇ ਦੇ ਹੋਵੇ, ਛੜਾ ਜੇਠ ਨਾ ਕਿਸੇ ਦੇ ਹੋਵੇ, ਮੇਰਾ ਲੈ ਗਿਆ ਛੱਜ ਚੱਕ ਕੇ। ਛੜਾ ਜੇਠ ਨਾ ਕਿਸੇ ਦੇ ਹੋਵੇ, ਮੇਰਾ ਲੈ ਗਿਆ ਛੱਜ ਚੱਕ ਕੇ। ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾ ਲਿਆ ਸਰਦਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ। ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ। ਪਿੱਪਲੀ ਦੇ ਪੱਤ ਵਰਗੀ ਮੇਰੇ ਜੇਠ ਨੇ ਜਠਾਣੀ ਪੁੰਨ ਕੀਤੀ। ਪਿੱਪਲੀ ਦੇ ਪੱਤ ਵਰਗੀ ਮੇਰੇ ਜੇਠ ਨੇ ਜਠਾਣੀ ਪੁੰਨ ਕੀਤੀ।